ਬਾਬਾ ਜੀ ਰੋਟੀਆਂ ਸੇਕਦੇ ਆ, ਜਿੱਦਾਂ ਦੇ ਸਾਡੇ ਰਾਜਨੀਤੀ ਵਾਲੇ ਸੇਕੀ ਜਾਂਦੇ ਆ, ਉਦਾਂ ਦੇ ਉਧਰਲੇ ਰਾਜਨੀਤੀ ਵਾਲੇ ਸੇਕੀ ਜਾਂਦੇ ਆ। ਠੀਕ ਹੈ ਨਾ? ਠੀਕ। ਜਿੱਦਾਂ ਸਾਡੇ ਇਧਰੋਂ ਬਿਆਨ ਜਾਂਦੇ ਆ, ਉਦਾਂ ਹੀ ਉਹ ਵਿਹਲੇ ਬੈਠੇ ਬਿਆਨ ਦੇਈ ਜਾਂਦੇ ਆ। ਰਾਜਨੀਤੀ ਆ ਨਾ, ਹੁਣ ਰਾਜਨੀਤੀ ਦੇ ਵਿੱਚ ਤਾਂ ਬਹੁਤ ਕੁਝ ਕਿਹਾ ਜਾਂਦਾ, ਅਸੀਂ ਤੁਹਾਡੀ ਖਾਤਰ ਆਹ ਕਰ ਦਿਆਂਗੇ। ਅੱਗੇ ਕਿਹੜਾ ਥੋੜੇ ਪਾੜ ਪਏ ਹੋਏ ਆ ਸਾਡੇ ਧਰਮ ਦੇ ਵਿੱਚ, ਹਨਾ? ਅੱਗੇ ਵੀ ਇਹੀ ਰਾਜਨੀਤੀ ਹੁੰਦੀ ਆਈ ਆ ਯੂਪੀ ਵੱਲ ਹਿੰਦੂ ਮੁਸਲਮਾਨ ਦੀ, ਹੁਣ ਹੋਰ ਸਿਸਟਮ ਬਣਾਤਾ ਆ, ਗਾਂਹ ਤੋਂ ਗਾਂਹ ਇਹ ਨਾ ਪਾੜੀ ਜਾਂਦੇ ਆ। ਮੈਨੂੰ ਇਦਾਂ ਲੱਗਦਾ ਵੀ ਅੰਗਰੇਜ਼ਾਂ ਵਾਲਾ ਰਾਜ ਆ ਗਿਆ ਵੀ ਫੂਟ ਡਾਲੋ ਤੇ ਰਾਜ ਕਰੋ। ਹੁਣ ਨੈੱਟ ਦੇ ਵਿੱਚ ਇਹ ਚੀਜ਼ ਤਾਂ ਨਹੀਂ ਝੂਠੀ ਹੈਗੀ ਨਾ ਵੀ ਉਸ ਵੇਲੇ ਕਿਹੜੀ ਸਰਕਾਰ ਸੀਗੀ। ਨੈੱਟ ਦੇ ਵਿੱਚ ਇਹ ਤਾਂ ਨਹੀਂ ਹੈਗਾ ਨਾ ਵੀ ਉਸ ਵੇਲੇ ਕਿਹੜੀ ਤਰੀਕ ਨੂੰ, ਕਿਹੜੀ ਸੰਨ ਨੂੰ, ਕਿੱਦਣ ਹੋਇਆ। ਇਹ ਤਾਂ ਸਾਰਾ ਕੁਝ ਹੀ ਆ। ਪਠਾਨਕੋਟ ਹੋਇਆ ਉਦੋਂ ਵੀ ਸਰਕਾਰ।
ਜਿੱਥੇ ਪਾਕਿਸਤਾਨ ਦੇ ਕਈ ਲੀਡਰ ਨੇ, ਮੇਰੇ ਖਿਆਲ ਨਾਲ ਉਹ ਤਾਂ ਇਹ ਕਹਿੰਦੇ ਪਏ ਨੇ ਕਿ ਵੀ ਤੁਸੀਂ ਸਿੰਧੂ ਦਾ ਪਾਣੀ ਰੋਕੋਗੇ ਤੇ ਜਾਂ ਤਾਂ ਸਿੰਧੂ ਦੇ ਵਿੱਚ ਸਾਡਾ ਪਾਣੀ ਚੱਲੇਗਾ ਜਾਂ ਫਿਰ ਤੁਹਾਡਾ ਖੂਨ ਜਿਹੜਾ ਉਹ ਵਵੇਗਾ। ਇਦਾਂ ਦੀਆਂ ਸਟੇਟਮੈਂਟਾਂ ਜਦੋਂ ਦਿੰਦੇ ਨੇ ਉਹ, ਫਿਰ ਤੁਹਾਨੂੰ ਨਹੀਂ ਲੱਗਦਾ ਕਿ ਫਿਰ ਭਾਰਤ ਵਾਸੀਆਂ ਦਾ ਵੀ ਖੂਨ ਖੌਲੇਗਾ ਕਿਤੇ ਨਾ ਕਿਤੇ?
ਇਹਨੂੰ ਲੜਾਈ ਨੂੰ ਵਧਾਉਣ ਦੀ ਬਜਾਏ ਇਹਨੂੰ ਕੋਈ ਵਧੀਆ ਤਰੀਕੇ, ਇਸ ਤਰੀਕੇ ਬਾਹਰਲੀ ਕੋਈ, ਮੈਂ ਤਾਂ ਕਹਿੰਦਾ ਅਮਰੀਕਾ ਵੱਲੋਂ ਕੋਈ ਪੁਲਿਸ ਸੱਦੀ ਜਾਵੇ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੀਤਾ ਜਾਵੇ।
ਪਹਿਲਗਾਮ ਦੇ ਵਿੱਚ ਜੋ ਕੁਝ ਹੋਇਆ ਉਸ ਨੂੰ ਪੂਰੇ ਭਾਰਤ ਨੇ ਦੇਖਿਆ ਤੇ ਭਾਰਤ ਇਸ ਵਕਤ ਪੂਰੇ ਰੋਸ ਦੇ ਵਿੱਚ ਹੈ। ਭਾਰਤ ਦੇ ਹਿੰਦੂਆਂ ਦਾ ਕਹਿਣਾ ਹੈ ਕਿ ਜੇਕਰ ਸਾਨੂੰ ਮੌਕਾ ਮਿਲੇ ਤਾਂ ਅਸੀਂ ਪਾਕਿਸਤਾਨ ਦੇ ਵਿੱਚ ਜਾ ਕੇ ਪਾਕਿਸਤਾਨ ਦਾ ਦੁਨੀਆ ਦੇ ਨਕਸ਼ੇ ਤੋਂ ਨਾਮ ਜਿਹੜਾ ਹੈ ਉਹ ਖਤਮ ਕਰ ਦਈਏ। ਇੰਨਾ ਕੁ ਗੁੱਸਾ ਜਿਹੜਾ ਹੈ ਭਾਰਤ ਦੇ ਲੋਕਾਂ ਦੇ ਵਿੱਚ ਹੈਗਾ ਪਾਕਿਸਤਾਨ ਦੇ ਲੋਕਾਂ ਦੇ ਪ੍ਰਤੀ, ਕਿਉਂਕਿ ਲੋਕਾਂ ਦਾ ਕਹਿਣਾ ਹੈ ਕਿ ਪਾਕਿਸਤਾਨ ਇਹਨਾਂ ਆਤੰਕਵਾਦੀਆਂ ਨੂੰ ਪਾਲਦਾ ਹੈਗਾ। ਕਈ ਚੀਜ਼ਾਂ ਇਸ ਵਕਤ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਕਈ ਲੋਕ ਇਸ ਵਕਤ ਸਵਾਲ ਜਵਾਬ ਕਰਦੇ ਹੋਏ ਨਜ਼ਰ ਆ ਰਹੇ ਨੇ। ਇਸ ਵਕਤ ਸਾਡੇ ਨਾਲ ਮਾਨ ਸਿੰਘ ਬੁੱਢਾ ਦਲ ਦੁਆਬਾ ਜ਼ੋਨ ਦੇ ਜਿਹੜੇ ਹੈਗੇ ਨੇ ਉਹ ਜਥੇਦਾਰ ਨੇ, ਉਹਨਾਂ ਦੇ ਨਾਲ ਗੱਲਬਾਤ ਅਸੀਂ ਜ਼ਰੂਰ ਕਰਾਂਗੇ। ਅੱਛਾ, ਜਿਸ ਤਰੀਕੇ ਦੇ ਨਾਲ ਇਹ ਪਹਿਲਗਾਮ ਦੇ ਵਿੱਚ ਹੋਇਆ, ਉਸ ਚੀਜ਼ ਨੂੰ ਲੈ ਕੇ ਹਿੰਦੂ ਖਾਸ ਕਰ ਬਹੁਤ ਗੁੱਸੇ ਦੇ ਵਿੱਚ ਹੈ। ਉਹਨਾਂ ਦੀ ਸਟੇਟਮੈਂਟ ਹੈ ਕਿ ਵੀ ਜੇਕਰ ਸਾਨੂੰ ਮੌਕਾ ਮਿਲ ਜਵੇ ਜਾਂ ਫਿਰ ਸਾਨੂੰ ਸਮਾਂ ਮਿਲ ਜਵੇ, ਕਈ ਨਿਹੰਗ ਸਿੰਘ ਨੇ ਉਹਨਾਂ ਨੇ ਵੀ ਕਿਹਾ, ਤੇ ਅਸੀਂ ਪਾਕਿਸਤਾਨ ਦੇ ਵਿੱਚ ਜਾ ਕੇ ਪਾਕਿਸਤਾਨ ਦੀ ਦੁਨੀਆ ਤੋਂ ਵਿੱਚੋਂ ਨਕਸ਼ਾ ਜਿਹੜਾ ਹੈ ਉਹ ਵੀ ਖਤਮ ਕਰ ਦਈਏ। ਇੱਥੇ ਤੱਕ ਗੁੱਸਾ ਭਰਿਆ ਹੋਇਆ, ਉਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਸਾਰਿਆਂ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਬੁਲਾਨਾ। ਜੋ ਪਹਿਲਗਾਮ 'ਚ ਹੋਇਆ ਉਹ ਵਾਕਈ ਇੱਕ ਨਿੰਦਣਯੋਗ ਆ। ਕਿਸੇ ਨੇ ਹੱਥੇ ਤੇ ਜਾ ਕੇ ਵਾਰ ਕਰਨਾ ਹੈ ਕੋਈ ਵੈਸੇ ਕੋਈ ਸੂਰਬੀਰਾਂ ਵਾਲੀ ਗੱਲ ਨਹੀਂ ਹੈਗੀ। ਪਰ ਜਿਹੜੇ ਆਪਣੀ ਸ਼ਿਵ ਸੈਨਾ ਵਾਲੇ ਰੌਲਾ ਪਾ ਰਹੇ ਆ, ਇਹ ਤਾਂ ਫਿਰ ਵੀ ਮੇਰੇ ਹਿਸਾਬ ਨਾਲ 26 ਜਾਂ 50 ਲਾ ਲਓ, ਚਾਹੇ ਲੁਕਾਇਆ ਵੀ ਹੋਏ ਕਿਸੇ ਨੇ।
ਤੇ ਜਿਹੜਾ ਕੁੰਭ ਦਾ ਮੇਲਾ ਚੱਲਿਆ, ਉੱਥੇ ਪਤਾ ਨਹੀਂ ਕਿੰਨੇ ਮੌਤ ਹੋਈ ਆ, ਉੱਥੇ ਵੀ ਹਿੰਦੂ ਹੀ ਮਰਿਆ ਸੀਗਾ। ਬਾਕੀ ਰਹੀ ਗੱਲ ਪਾਕਿਸਤਾਨ ਦੀ ਨਕਸ਼ੇ ਤੋਂ ਮਿਟਾਉਣ ਦੀ, ਪਾਕਿਸਤਾਨ ਹਿੱਸਾ ਤਾਂ ਭਾਰਤ ਦਾ ਹੀ ਆ, ਅੰਗਰੇਜ਼ਾਂ ਵੇਲੇ ਹੀ ਕੱਢਿਆ ਗਿਆ ਇਹ। 1947 ਦੇ ਵਿੱਚ ਸਾਡੇ ਕਈ ਬਜ਼ੁਰਗ ਉੱਧਰੋਂ ਆਏ ਆ, ਅਸੀਂ ਖੁਦ ਉੱਧਰੋਂ ਆਏ ਆ। ਦੇਖੋ, ਕੋਈ ਕੰਟਰੀ ਨਹੀਂ ਮਾੜੀ ਹੁੰਦੀ, ਉਹਨੂੰ ਚਲਾਉਣ ਵਾਲਾ ਸ਼ਾਸਕ ਮਾੜਾ ਹੋ ਸਕਦਾ ਆ। ਸ਼ਾਸਕ ਨੂੰ ਆਪਾਂ ਕਹਿ ਸਕਦੇ ਆ, ਪਰ ਕਿਸੇ ਦੇਸ਼ ਨੂੰ ਕਹਿਣਾ ਉਹ ਗਲਤ ਗੱਲ ਆ। ਦੇਸ਼ ਨੂੰ ਆਪਾਂ ਕਹੀ ਜਾਂਦੇ ਅਸੀਂ ਪਾਕਿਸਤਾਨ ਜਿਹੜੇ ਕੰਮ ਨਹੀਂ ਹੋ ਸਕਦੇ ਉਹ ਅਸੀਂ ਕਹਿ ਰਹੇ ਹਾਂ ਕਿ ਸਾਨੂੰ ਭੇਜ ਦਿਓ, ਅਸੀਂ ਮਾਨਵ ਬੰਬ ਬਣ ਕੇ ਚੱਲ ਜਾਂਦੇ। ਦੱਸੋ ਕੌਣ ਇੰਨੀ ਇਜਾਜ਼ਤ ਦਊਗਾ? ਦੱਸੋ ਮੋਦੀ ਦਿੰਦਾ? ਜਾਂ ਹੁਣ ਸਾਡੇ ਬੰਦੇ ਖਾਲਿਸਤਾਨ ਦਾ ਰੌਲਾ ਪਾਉਂਦੇ ਆ ਕਈ, ਤੇ ਦੱਸੋ ਖਾਲਿਸਤਾਨ ਮਿਲਦਾ ਪਿਆ? ਇਦਾਂ ਨਹੀਂ, ਇਹ ਡੈਮੋਕ੍ਰੇਸੀ ਆ, ਇਹਨੂੰ ਬੜੇ ਤਰੀਕੇ ਨਾਲ ਚੱਲਣਾ ਪੈਂਦਾ ਆ। ਐਵੇਂ ਬੇਵਜ੍ਹਾ ਫੇਮ ਲੈਣ ਵਾਸਤੇ ਮੈਂ ਤਾਂ ਇਹ ਕਹੂੰਗਾ ਵੀ ਐਵੇਂ ਵਿਹਲੇ ਇੱਕ ਫੇਮ ਵੀ ਹਾਂ ਅਸੀਂ ਤੁਹਾਡੇ ਵਾਸਤੇ ਬਹੁਤ ਜੀਂਦੇ ਜਾਗਦੇ ਹਾਂ, ਸਕੇ ਯਾਰ ਤੁਸੀਂ ਸਾਂਝੀ ਵਾਰਤਾ ਦਾ ਦਵੋ। ਹਾਂ, ਬਾਕੀ ਇੱਕ ਗੱਲ ਹੈਗੀ ਆ, ਜੇ ਮੰਨ ਲਓ ਇੱਕ ਸੀਐਮ ਦੀ ਸਿਕਿਉਰਿਟੀ ਦੇ ਵਿੱਚ ਭਗਵੰਤ ਮਾਨ ਦੀ ਜਿਹਤੇ 2300 ਬੰਦਾ, ਉਹਦੀ ਘਰ ਵਾਲੀ ਨੂੰ ਵੱਖਰੀ ਸਿਕਿਉਰਿਟੀ, ਉਹਦੀ ਸਿਸਟਰ ਨੂੰ ਵੱਖਰੀ ਸਿਕਿਉਰਿਟੀ, ਮੋਦੀ ਜੀ ਦੇ ਇੱਥੇ ਜਿੰਨੇ ਮੰਤਰੀ ਸੰਤਰੀ ਨੇ ਸਾਰਿਆਂ ਨੂੰ Y+ security ਦਿੱਤੀ ਹੋਈ ਆ ਪੰਜਾਬ ਦੇ ਵਿੱਚ, ਹਨਾ ਜੀ? ਤੇ ਜਿਹੜਾ ਇਲਾਕਾ ਹੀ ਇਦਾਂ ਦਾ ਆ, ਉੱਥੇ ਇਹਨਾਂ ਨੇ ਸਿਕਿਉਰਿਟੀ ਕਾਹਤੋਂ ਵਾਪਸ ਸੱਦੀ? ਕਿੱਥੇ ਗਈ ਆਪਣੀ ਇੰਡੀਆ ਦੀ ਰਾਅ, ਕਿੱਥੇ ਗਈ ਆਪਣੀ ਇੰਡੀਆ ਦੀ ਇੰਟੈਲੀਜੈਂਸੀ, ਹਨਾ? ਜਿਹਦੇ ਨਾਂ ਤੇ ਵੱਡੀਆਂ ਵੱਡੀਆਂ ਗੱਲਾਂ ਹੁੰਦੀਆਂ। ਅੱਜ ਮੋਦੀ ਸਾਹਿਬ ਵੀ ਗੱਲਾਂ ਕਰਦੇ ਨੇ, ਅਸੀਂ ਆਹ ਕਰ ਦਿਆਂਗੇ, ਅਸੀਂ ਉਹ ਕਰ ਦਿਆਂਗੇ। ਬਾਬਾ ਜੀ ਦੇਖੋ, ਆਮ ਜਨਤਾ ਨੂੰ, ਮਿਡਲ ਕਲਾਸ ਨੂੰ ਇਹ ਚੀਜ਼ਾਂ ਝੱਲਣੀਆਂ ਪੈ ਰਹੀਆਂ ਆ। ਐਵੇਂ ਬਿਆਨਬਾਜ਼ੀ ਚਾਹੇ ਉਹ ਪਾਕਿਸਤਾਨ ਵੱਲੋਂ ਕਰਨ, ਅਸੀਂ ਆਪਣਾ ਖੂਨ ਵੀ ਵਹਾ ਦਿਆਂਗੇ, ਇਹ ਗੱਲਾਂ ਨਾ ਕਰੋ। ਇਹਨੂੰ ਵਧੀਆ ਤਰੀਕੇ ਟੇਬਲ ਟਾਕ ਕਰਕੇ ਇਸ ਮਸਲੇ ਦਾ ਹੱਲ ਕਰੋ। ਐਵੇਂ ਨਹੀਂ ਤਾਂ ਬਾਹਲੀ ਗੱਲ ਆ ਤੇ ਟਰੰਪ ਨੂੰ ਵਿੱਚ ਪਾ ਲਓ। ਅੱਜ ਕੱਲ੍ਹ ਲੋਕੀ ਟਰੰਪ ਦਾ ਕਹਿਣਾ ਜ਼ਿਆਦਾ ਮੰਨ ਰਹੇ ਆ, ਮੈਨੂੰ ਇਦਾਂ ਲੱਗਦਾ ਸ਼ਾਇਦ ਮੋਦੀ ਸਾਹਿਬ ਟਰੰਪ ਦਾ ਕਹਿਣਾ ਮੰਨ ਲੈਣ, ਉਹਨਾਂ ਨੂੰ ਪਤਾ ਲੱਗੇ ਵੀ ਅਸੀਂ ਆਪਣੇ ਦੇਸ਼ ਨੂੰ ਕਿੱਦਾਂ ਵਧੀਆ ਤਰੀਕੇ ਚਲਾਉਣਾ ਹੈ।
ਹਿੰਦੂ ਲੋਕ ਕਹਿੰਦੇ ਪਏ ਨੇ ਕਿ ਬਈ ਪਾਕਿਸਤਾਨ ਦੇ ਆਤੰਕਵਾਦੀ ਸਾਡੇ ਪਹਿਲਗਾਮ ਦੇ ਵਿੱਚ ਆ ਕੇ ਆਤੰਕਵਾਦ ਫੈਲਾ ਰਹੇ ਆ, ਲੋਕਾਂ ਨੂੰ ਗੋਲੀ ਮਾਰ ਰਹੇ ਆ, ਤੇ ਜੇਕਰ ਅਸੀਂ ਗੱਲਾਂ ਕਰੀਏ ਕਿ ਵੀ ਪਾਕਿਸਤਾਨ ਦੇ ਵਿੱਚ ਜਾ ਕੇ ਅਸੀਂ ਪਾਕਿਸਤਾਨ ਨੂੰ ਖਤਮ ਕਰਾਂਗੇ, ਫਿਰ ਲੋਕਾਂ ਦੇ ਮਿਰਚਾਂ ਕਿਉਂ ਲੱਗਦੀਆਂ ਪਈਆਂ?
ਇਹ ਤੁਹਾਨੂੰ ਲੱਗਦਾ ਆ, ਇਹ ਆਪਣੇ ਲੋਕਾਂ ਨੂੰ ਇੱਧਰ ਲੱਗ ਰਿਹਾ ਆ, ਕਿਉਂਕਿ ਜਿਹੜਾ ਇੱਥੇ ਦਾ ਮੀਡੀਆ ਆ ਉਹ ਦਿਖਾ ਰਿਹਾ, ਲਓ ਜੀ ਪਾਕਿਸਤਾਨ ਡਹਿਲ ਗਿਆ, ਪਾਕਿਸਤਾਨ ਆਹ ਹੋ ਗਿਆ। ਮੇਰੀ ਗੱਲ ਸੁਣੋ, ਉੱਥੇ ਵੀ ਸਾਡੀ ਵਰਗੀ ਦੁਨੀਆ ਵੱਸਦੀ ਆ, ਲਹਿੰਦਾ ਪੰਜਾਬ ਆ ਉਹ। ਐਵੇਂ ਬੇਫਾਲਤੂ ਗੱਲਾਂ ਕਰਨੀਆਂ ਤੇ ਲੋਕਾਂ ਨੂੰ ਦਿਖਾਣੀਆਂ, ਲੋਕਾਂ ਨੂੰ ਐਵੇਂ ਇੱਕ ਨੈੱਟ ਤੇ। ਹੁਣ ਆਪਾਂ ਕੋਈ ਇੰਟਰਵਿਊ ਕੀਤਾ, ਸਾਨੂੰ ਵੀ ਲੋਕਾਂ ਨੇ ਗਾਲਾਂ ਹੀ ਕੱਢਣੀਆਂ, ਕਿਉਂਕਿ ਹਰ ਇੱਕ ਦੀ ਰਾਏ ਆਪਣੀ ਆਪਣੀ ਆ, ਹਰ ਇੱਕ ਦੀ ਆਪਣੀ ਆਪਣੀ ਸੋਝੀ ਆ। ਮੈਂ ਤਾਂ ਇਹ ਗੱਲ ਕਹੂੰਗਾ ਵੀ ਦੇਖੋ, ਇਹ ਸਰਕਾਰਾਂ ਦਾ ਕਸੂਰ ਆ, ਸਰਕਾਰ ਨੂੰ ਪਤਾ ਹੋਣਾ ਚਾਹੀਦਾ ਵੀ ਅਸੀਂ ਕਿਹੜੇ ਉੱਥੇ 370 ਧਾਰਾ ਤੋੜੀ ਹੋਈ ਆ, ਉੱਥੇ ਜਾ ਕੇ ਸੈਲਾਨੀਆਂ ਨੇ ਆਹ ਦਿਨਾਂ ਦੇ ਵਿੱਚ ਰਹਿਣਾ ਆ, ਉੱਥੇ ਪੂਰਾ ਪ੍ਰਬੰਧ ਹੋਣਾ ਚਾਹੀਦਾ। ਇਹ ਤਾਂ ਇਹਨਾਂ ਨੂੰ ਪਤਾ ਹੀ ਆ, ਨਾਰਮਲ ਗੱਲ ਆ। ਜੇ ਇਹਨਾਂ ਨੂੰ ਆਪਣੀ ਜਾਨ ਮਾਲ ਦਾ ਇੰਨਾ ਡਰ ਆ ਵੀ ਅਸੀਂ ਇੰਨੀ ਸਿਕਿਉਰਿਟੀ ਦੇ ਵਿੱਚ ਰਹਿਣਾ ਆ, ਕੋਈ ਮਾੜੀ ਜੀ ਵੀ ਗੱਲ ਕਿਤੇ ਇਹਨਾਂ ਦੀਆਂ ਗੱਡੀਆਂ ਘੜੀ ਦੀ ਘੜੀ ਰੁਕ ਜਾਣ ਤੇ ਕਹਿ ਦਿੰਦੇ ਆ ਜੀ ਸੀਐਮ ਦੀ ਸਿਕਿਉਰਿਟੀ ਦੇ ਵਿੱਚ ਆ ਨਾਕਾਮੀ ਹੋ ਗਈ, ਉਹ ਐਸਐਸਪੀ ਬਰਖਾਸਤ ਹੋ ਜਾਂਦੇ ਆ, ਉਹ ਡੀਐਸਪੀ ਬਰਖਾਸਤ ਕਰ ਦਿੰਦੇ ਆ। ਹੁਣ ਇਹ ਮੰਤਰੀ ਆਪਣੇ ਜਿਹੜੇ ਗ੍ਰਹਿ ਮੰਤਰੀ ਆ, ਆਪਣੇ ਅਸਤੀਫੇ ਦੇਣ, ਇਹ ਨਹੀਂ ਚਲਾ ਸਕਦੇ। ਜੇ ਮੰਨ ਲਓ ਇੱਕ ਪੁਲਿਸ ਅਫਸਰ ਦੇ ਉੱਪਰ ਗਾਂਜ ਡਿੱਗ ਜਾਂਦੀ ਆ, ਮੋਦੀ ਸਾਹਿਬ ਆਉਂਦੇ ਆ ਤੇ ਬੰਦੇ ਸਸਪੈਂਡ ਹੋ ਜਾਂਦੇ ਆ। ਆ ਪਿੱਛੇ ਜਦੋਂ ਆਏ ਸੀਗੇ ਉਦੋਂ ਪੁਲ ਦੇ ਉੱਪਰ ਰੁਕੇ ਤੇ ਉਹ ਅਫਸਰ ਸਸਪੈਂਡ ਹੋ ਗਏ ਜੀ, ਇਹਨਾਂ ਨੇ ਕੁਤਾਹੀ ਵਰਤੀ। ਤੇ ਬਾਬਾ ਜੀ ਫਿਰ ਹੁਣ ਤਾਂ ਇਹਨਾਂ ਨੇ ਆਪ ਸੈਨਾ ਬੁਲਾਈ ਸੀਗੀ, ਇਹ ਵੀ ਫਿਰ ਸਸਪੈਂਡ ਹੀ ਕਰੋ ਇਹਨਾਂ ਨੂੰ, ਆਪਾਂ ਚੁਣਦੇ ਕਿਉਂ? ਮੈਨੂੰ ਤਾਂ ਇਹ ਲੱਗਦਾ ਸਿਰਫ ਇਹ ਇੱਕ ਵੋਟਾਂ ਦਾ ਸਟੰਟ ਆ, ਕਿਉਂਕਿ ਨੈੱਟ ਤੇ ਹਰ ਚੀਜ਼ ਪਈ ਹੋਈ ਆ, ਜਿੰਨੇ ਵੀ ਅਟੈਕ ਹੋਏ ਆ, ਆਪਾਂ ਤਾਂ ਨੈੱਟ ਤੋਂ ਦੇਖੋ ਸਰਚ ਕੀਤਾ, ਗੂਗਲ ਬਹੁਤ ਕੁਝ ਦੱਸਦਾ ਆ, ਉਹਦੇ ਵਿੱਚ ਲਿਖਿਆ ਵੀ ਜਿੰਨੇ ਵੀ ਅਟੈਕ ਹੋਏ ਆ ਮੋਦੀ ਸਰਕਾਰ ਦੇ ਵੇਲੇ ਹੋਏ ਆ।
ਬਹੁਤ ਵੱਡੀ ਸਟੇਟਮੈਂਟ ਤੁਸੀਂ ਦੇ ਰਹੇ ਹੋ, ਤੁਸੀਂ ਕਹਿ ਰਹੇ ਹੋ ਕਿ ਜਿੰਨੇ ਅਟੈਕ ਹੋਏ ਆ ਭਾਰਤ ਦੇ ਉੱਪਰ ਉਹ ਮੋਦੀ ਸਰਕਾਰ ਦੇ ਉਹਦੇ ਸਮੇਂ ਦੇ ਵਿੱਚ ਹੋਏ ਨੇ।
ਬਾਬਾ ਜੀ ਦੇਖੋ, ਮੈਂ ਨਹੀਂ ਕਹਿ ਰਿਹਾ, ਨੈੱਟ ਕਹਿ ਰਿਹਾ ਆ।
ਨੈੱਟ ਤਾਂ ਬਹੁਤ ਕੁਝ ਕਹਿ ਰਿਹਾ ਹੈ, ਨੈੱਟ ਤਾਂ ਫਿਰ ਕਈ ਚੀਜ਼ਾਂ ਦੇ ਦਾਅਵੇ ਕਰਦਾ ਹੈਗਾ, ਤੁਸੀਂ ਉਸ ਨੂੰ ਵੀ ਸੱਚ।
ਮੇਰੀ ਗੱਲ ਸੁਣੋ, ਨੈੱਟ ਦੇ ਵਿੱਚ ਇਹ ਚੀਜ਼ ਤਾਂ ਨਹੀਂ ਝੂਠੀ ਹੈਗੀ ਨਾ ਵੀ ਉਸ ਵੇਲੇ ਕਿਹੜੀ ਸਰਕਾਰ ਸੀਗੀ। ਨੈੱਟ ਦੇ ਵਿੱਚ ਇਹ ਤਾਂ ਨਹੀਂ ਹੈਗਾ ਨਾ ਵੀ ਉਸ ਵੇਲੇ ਕਿਹੜੀ ਤਰੀਕ ਨੂੰ, ਕਿਹੜੀ ਸੰਨ ਨੂੰ, ਕਿੱਦਣ ਹੋਇਆ। ਇਹ ਤਾਂ ਸਾਰਾ ਕੁਝ ਹੀ ਆ। ਪਠਾਨਕੋਟ ਹੋਇਆ ਉਦੋਂ ਵੀ ਸਰਕਾਰ। ਇਹ ਯਾਰ ਦੇਖੋ, ਐਵੇਂ ਆਮ ਪਬਲਿਕ ਨੂੰ ਪਰੇਸ਼ਾਨ ਨਾ ਕਰੋ। ਸਾਡੀ ਪਬਲਿਕ ਵੀ ਦੇਖੋ, ਸ਼ਿਵ ਸੈਨਾ ਵਾਲੇ ਜਿਹੜੇ ਬਿਆਨ ਦੇ ਰਹੇ ਆ ਨਾ, ਸਿਰਫ ਇੱਕ ਆਪਣਾ ਘਰ ਵੀ ਆਪਣਾ ਆਪਣਾ ਦੱਸ ਰਹੇ ਆ ਵੀ ਅਸੀਂ ਆ। ਨਾਲੇ ਇਹ ਹਿੰਦੁਸਤਾਨ ਨਹੀਂ, ਇੱਕ ਭਾਰਤ ਆ। ਪਹਿਲੀ ਗੱਲ ਤਾਂ ਇਹ। ਇਹ ਕਹਿੰਦੇ ਸਾਨੂੰ ਹਿੰਦੂਆਂ ਨੂੰ ਹਿੰਦੁਸਤਾਨ 'ਚ ਖਤਰਾ, ਇਦਾਂ ਨਹੀਂ। ਇਹ ਸਾਂਝੀ ਵਾਰਤਾਲਾਪ ਗੁਰੂਆਂ ਪੀਰਾਂ ਦੀ ਧਰਤੀ ਹੈ ਇਹ ਸਾਰੀ। ਉਧਰ ਵੀ ਸਾਡੇ ਗੁਰੂ ਨਾਨਕ ਪਾਤਸ਼ਾਹ ਦੇ ਸਥਾਨ ਨੇ, ਪੰਜਾ ਸਾਹਿਬ ਆ, ਹੋਰ ਗੁਰੂ ਘਰ ਬਹੁਤ ਨੇ, ਸਾਡੀਆਂ ਛਾਉਣੀਆਂ ਨੇ ਉਧਰਲੇ ਪਾਸੇ। ਕਿਸੇ ਵੇਲੇ ਤਾਂ ਅਸੀਂ ਇੱਕ ਦੂਜੇ ਦਾ ਮੂੰਹ ਮਿੱਠਾ ਕਰਨ ਦੇ ਹੁੰਦੇ, ਉਦੋਂ ਸਾਰੀਆਂ ਗੱਲਾਂ ਭੁੱਲ ਜਾਂਦੇ ਆ। 84 ਵੇਲੇ ਵੀ ਇੱਦਾਂ ਹੀ ਕੁਝ ਹੋਇਆ ਸੀ। 84 ਵੇਲੇ ਵੀ ਇੰਨੇ ਸਿੱਖ ਮਰੇ, ਕਈਆਂ ਨੇ ਸਾਡੇ ਭੇਖ ਬਣਾ ਕੇ ਚਾਹੇ ਹਿੰਦੂਆਂ ਨੂੰ ਮਾਰਿਆ। ਅਸੀਂ ਨਹੀਂ ਕਹਿੰਦੇ ਸਾਡੇ ਵਿੱਚ ਵੀ ਬਹਿਰੂਪੀਏ ਹੋਣਗੇ, ਅਸੀਂ ਨਹੀਂ ਕਹਿੰਦੇ ਹਰ ਧਰਮ ਦੇ ਵਿੱਚ ਬਹਿਰੂਪੀਏ। ਜਿੱਦਾਂ ਹੁਣ ਮੰਨ ਲਓ ਕਸ਼ਮੀਰ ਵਾਲੇ ਬੰਦੇ ਸਟੇਟਮੈਂਟ ਵੀ ਦੇ ਰਹੇ ਆ ਵੀ ਅਸੀਂ ਉਹਨਾਂ ਦੇ ਜਿਹੜੇ ਕਾਜੀ ਨੇ, ਉਹਨਾਂ ਨੇ ਕਿਹਾ ਵੀ ਅਸੀਂ ਤਾਂ ਇਹਨਾਂ ਦੇ ਮਰਿਆਂ ਦੇ ਕਲਮਾ ਵੀ ਨਾ ਪੜਾਂਗੇ, ਹਨਾ। ਇਸ ਕਰਕੇ ਇਹਨੂੰ ਲੜਾਈ ਨੂੰ ਵਧਾਉਣ ਦੀ ਬਜਾਏ ਇਹਨੂੰ ਕੋਈ ਵਧੀਆ ਤਰੀਕੇ, ਇਸ ਤਰੀਕੇ ਬਾਹਰਲੀ ਕੋਈ, ਮੈਂ ਤਾਂ ਕਹਿੰਦਾ ਅਮਰੀਕਾ ਵੱਲੋਂ ਕੋਈ ਪੁਲਿਸ ਸੱਦੀ ਜਾਵੇ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੀਤਾ ਜਾਵੇ।
ਤੁਸੀਂ ਕਹਿ ਰਹੇ ਹੋ ਇਹ ਚੀਜ਼ਾਂ, ਇੱਕ ਪਾਸੇ ਜਿੱਥੇ ਪਾਕਿਸਤਾਨ ਦੇ ਕਈ ਲੀਡਰ ਨੇ, ਮੇਰੇ ਖਿਆਲ ਨਾਲ ਉਹ ਤਾਂ ਇਹ ਕਹਿੰਦੇ ਪਏ ਨੇ ਕਿ ਵੀ ਤੁਸੀਂ ਸਿੰਧੂ ਦਾ ਪਾਣੀ ਰੋਕੋਗੇ ਤੇ ਜਾਂ ਤਾਂ ਸਿੰਧੂ ਦੇ ਵਿੱਚ ਸਾਡਾ ਪਾਣੀ ਚੱਲੇਗਾ ਜਾਂ ਫਿਰ ਤੁਹਾਡਾ ਖੂਨ ਜਿਹੜਾ ਉਹ ਬਵੇਗਾ। ਇਦਾਂ ਦੀਆਂ ਸਟੇਟਮੈਂਟਾਂ ਜਦੋਂ ਦਿੰਦੇ ਨੇ ਉਹ, ਫਿਰ ਤੁਹਾਨੂੰ ਨਹੀਂ ਲੱਗਦਾ ਕਿ ਫਿਰ ਭਾਰਤ ਵਾਸੀਆਂ ਦਾ ਵੀ ਖੂਨ ਖੋਲੇਗਾ ਕਿਤੇ ਨਾ ਕਿਤੇ?
ਬਾਬਾ ਜੀ, ਰੋਟੀਆਂ ਸੇਕਦੇ ਆ, ਜਿੱਦਾਂ ਦੇ ਸਾਡੇ ਰਾਜਨੀਤੀ ਵਾਲੇ ਸੇਕੀ ਜਾਂਦੇ ਆ, ਉਦਾਂ ਦੇ ਉਧਰਲੇ ਰਾਜਨੀਤੀ ਵਾਲੇ ਸੇਕੀ ਜਾਂਦੇ ਆ। ਠੀਕ ਹੈ ਨਾ? ਠੀਕ। ਜਿੱਦਾਂ ਸਾਡੇ ਇਧਰੋਂ ਬਿਆਨ ਜਾਂਦੇ ਆ, ਉਦਾਂ ਹੀ ਉਹ ਵਿਹਲੇ ਬੈਠੇ ਬਿਆਨ ਦੇਈ ਜਾਂਦੇ ਆ। ਰਾਜਨੀਤੀ ਆ ਨਾ, ਹੁਣ ਰਾਜਨੀਤੀ ਦੇ ਵਿੱਚ ਤਾਂ ਬਹੁਤ ਕੁਝ ਕਿਹਾ ਜਾਂਦਾ, ਅਸੀਂ ਤੁਹਾਡੀ ਖਾਤਰ ਆਹ ਕਰ ਦਿਆਂਗੇ, ਅਸੀਂ ਇਹ ਹੁਣ ਆਹ ਕਹਿੰਦੇ ਆ ਨਸ਼ਾ ਮੁਕਤ ਕਰਨਾ। ਹੁਣ ਭਗਵੰਤ ਮਾਨ ਸਾਡੇ ਨਾਲ ਗੱਲ ਕਰੇ, ਜਗ੍ਹਾ ਜਗ੍ਹਾ ਤਾਂ ਠੇਕੇ ਖੋਲ ਦਿੱਤੇ ਆ, ਹਨਾ? ਸਾਰਾ ਕੁਝ ਕਹਿਣ ਤੇ ਕਰਨ ਦੇ ਵਿੱਚ ਬਹੁਤ ਫਰਕ ਆ। ਉਹ ਵੀ ਵਿਹਲੇ ਬੈਠੇ ਬਿਆਨ ਦੇ ਰਹੇ ਆ, ਇਹ ਵੀ ਬਿਆਨ ਦੇ ਰਹੇ ਆ। ਮਰਨਾ ਕਿੰਨਾ ਨੇ ਆ? ਸਾਡੀ ਆਰਮੀ ਨੇ, ਜਿਨ੍ਹਾਂ ਨੇ ਗਰਾਊਂਡ ਲੈਵਲ ਤੇ ਵਿਚਰਨਾ ਆ, ਜਾਂ ਜਿਹੜੇ ਪ੍ਰੈਸ ਰਿਪੋਰਟਰ ਵਿਚਾਰੇ ਜਾ ਕੇ ਭੱਜ ਕੇ ਹਰ ਇੱਕ ਦਾ ਸਟੇਟਮੈਂਟ ਲੈ ਰਹੇ ਆ ਵੀ ਲੋਕਾਂ ਤੱਕ ਸੱਚ ਪਹੁੰਚੇ ਵੀ ਕੀ ਹੋਇਆ ਤੇ ਕੀ ਨਹੀਂ ਹੋਇਆ। ਮੈਂ ਤਾਂ ਆਪ ਲੋਕਾਂ ਨੂੰ ਇਹ ਕਹੂੰਗਾ ਵੀ ਜਿਹੜੇ ਮੀਡੀਆ ਬੇਵਜ੍ਹਾ ਵਾਲੀਆਂ ਗੱਲਾਂ ਕਰਦੇ, ਪਾਕਿਸਤਾਨ ਕੰਬ ਗਿਆ, ਹਿੰਦੁਸਤਾਨ ਨੇ, ਭਾਰਤ ਨੇ ਆਹ ਵਾਲਾ ਕੰਮ ਕਰਤਾ, ਅਸੀਂ ਬੰਨ ਲਾ ਦੇਣਾ ਆ, ਅਸੀਂ ਆਹ ਕਰ ਦੇਣਾ, ਇਦਾਂ ਦੀਆਂ ਗੱਲਾਂ ਕਰਨ ਦੇ ਵਿੱਚ ਅੱਗੇ ਕਿਹੜਾ ਥੋੜੇ ਪਾੜ ਪਏ ਹੋਏ ਆ ਸਾਡੇ ਧਰਮ ਦੇ ਵਿੱਚ, ਹਨਾ? ਅੱਗੇ ਵੀ ਇਹੀ ਰਾਜਨੀਤੀ ਹੁੰਦੀ ਆਈ ਆ ਯੂਪੀ ਵੱਲ ਹਿੰਦੂ ਮੁਸਲਮਾਨ ਦੀ, ਹੁਣ ਹੋਰ ਸਿਸਟਮ ਬਣਾਤਾ ਆ, ਗਾਂਹ ਤੋਂ ਗਾਂਹ ਇਹ ਨਾ ਪਾੜੀ ਜਾਂਦੇ ਆ। ਮੈਨੂੰ ਇਦਾਂ ਲੱਗਦਾ ਵੀ ਅੰਗਰੇਜ਼ਾਂ ਵਾਲਾ ਰਾਜ ਆ ਗਿਆ ਵੀ ਫੂਟ ਡਾਲੋ ਤੇ ਰਾਜ ਕਰੋ। ਮੈਨੂੰ ਇਹ ਲੱਗਣ ਲੱਗ ਪਿਆ ਵੀ ਇੱਕ ਦੂਜੇ ਦੇ ਉੱਪਰ ਇਹ ਤਵੇ ਚਮਕਾਉਂਦੇ ਆ ਤੇ ਇਹ ਤੋਂ ਇਲਾਵਾ ਕੁਝ ਨਹੀਂ ਹੈਗਾ।
ਤੁਹਾਨੂੰ ਕੀ ਲੱਗਦਾ ਹੈ, ਜੋ ਅਟੈਕ ਹੋਇਆ ਉਸ ਦੇ ਪਿੱਛੇ ਕਾਰਨ ਕੀ ਹੈ?
ਮੈਨੂੰ ਤਾਂ ਹੁਣ ਦੇਖੋ ਜੀ, ਜੋ ਅਸੀਂ ਸਟੇਟਮੈਂਟ ਦੇਖ ਰਹੇ ਹਾਂ, ਅਸੀਂ ਉੱਥੇ ਗਰਾਊਂਡ ਲੈਵਲ ਤੇ ਤਾਂ ਗਏ ਨਹੀਂ ਹੈਗੇ, ਸ਼ਾਇਦ ਅਸੀਂ ਜਾਵਾਂਗੇ ਵੀ ਤੇ ਦੇਖ ਕੇ ਵੀ ਆਵਾਂਗੇ, ਪਰ ਜੋ ਅੱਜ ਤੱਕ ਹੋਇਆ ਆ, ਜੋ ਮੈਂ ਬਾਅਦ ਚ ਸਾਡੇ ਤੇ ਵੱਖਰੇ ਵੱਖਰੇ ਤਰ੍ਹਾਂ ਦੇ ਪਰਚੇ ਪਾ ਕੇ ਜਾਂ ਸਾਨੂੰ ਪ੍ਰੈਸ਼ਰਾਈਜ਼ ਕਰਕੇ ਵੀ ਇਹਨਾਂ ਨੇ ਚੁੱਪ ਕਰਾਉਣਾ ਆ, ਸਾਨੂੰ ਤਾਂ ਇਹ ਲੱਗਦਾ ਇਹ ਵੀ ਇੱਕ ਸਟੰਟ ਹੀ ਆ, ਕਿਉਂਕਿ ਜਦੋਂ ਪਹਿਲਾਂ ਵੀ ਅਟੈਕ ਹੋਇਆ ਸੀ ਉਦੋਂ ਕਹਿੰਦੇ ਸੀ ਵੀ ਇੰਟੈਲੀਜੈਂਸੀ ਦੀ ਰਿਪੋਰਟ ਸੀ ਵੀ ਇੰਨਾ ਵੀ ਸਮਾਨ ਆਇਆ ਆ ਉਧਰੋਂ ਤੇ ਫਿਰ ਵੀ ਅਟੈਕ ਹੋ ਗਿਆ। ਮੈਂ ਉਹੀ ਤਾਂ ਕਹਿੰਦਾ ਵੀ ਨਾਲੇ ਇੰਡੀਆ ਦੀ ਇੰਟੈਲੀਜੈਂਸੀ ਮੰਨੀ ਜਾਂਦੀ ਹੈ ਇੱਕ ਨੰਬਰ ਤੇ, ਠੀਕ ਆ, ਤੇ ਤਾਂ ਵੀ ਇਦਾਂ ਦੇ ਅਟੈਕ ਹੋਣ ਤੇ ਬੜੀ ਮਾੜੀ ਗੱਲ ਆ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਹੈ ਇੰਟੈਲੀਜੈਂਸੀ ਜਿਹੜੀ ਹੈ ਉਹ ਫੇਲ ਹੈ ਇੰਡੀਆ ਦੀ?
ਬਿਲਕੁਲ, ਜੇ ਇਦਾਂ ਦੇ ਅਟੈਕ ਹੋ ਰਹੇ ਆ ਤੇ ਫਿਰ ਉਹ ਸਹੀ ਕਿੱਥੇ ਆ? ਫੇਲ ਹੀ ਆਵੇ।
ਤੁਹਾਡੇ ਸਾਹਮਣੇ ਗਲਤ ਹੈਗੀ ਸਾਰੀ ਚੀਜ਼ਾਂ। ਅੱਛਾ, ਹੁਣ ਬਸ ਮੇਰਾ ਆਖਰੀ ਸਵਾਲ ਹੈਗਾ ਹੈ, ਜਿਸ ਤਰੀਕੇ ਦੇ ਨਾਲ ਭਾਰਤ ਪਾਕਿਸਤਾਨ ਦਾ ਇਸ ਵਕਤ ਜਿਹੜਾ ਹੈ ਉਹ ਵਾਰ ਚੱਲ ਰਿਹਾ ਹੈ ਤੇ ਇੱਕ ਤਰੀਕੇ ਦੇ ਨਾਲ ਬਿਆਨਬਾਜ਼ੀ ਚੱਲ ਰਿਹਾ ਹੈ, ਲੋਕ ਕਹਿੰਦੇ ਪਏ ਨੇ ਕਿ ਬਈ ਇਹ ਦਿਨ ਦੂਰ ਨਹੀਂ ਹੈਗਾ ਜੇਕਰ ਇਸ ਤਰੀਕੇ ਦੇ ਨਾਲ ਤਣਾਅਪੂਰਨ ਰਿਹਾ ਸਾਰਾ ਕੁਝ ਤੇ ਭਾਰਤ ਤੇ ਪਾਕਿਸਤਾਨ ਦੀ ਲੜਾਈ ਹੋ ਸਕਦੀ ਹੈ। ਤੁਹਾਨੂੰ ਕੀ ਲੱਗਦਾ ਹੈ, ਜੇਕਰ ਭਾਰਤ ਪਾਕਿਸਤਾਨ ਦੀ ਲੜਾਈ ਹੁੰਦੀ ਹੈ ਤਾਂ ਨੁਕਸਾਨ ਸਭ ਤੋਂ ਵੱਧ ਕਿਹਨਾਂ ਨੂੰ ਝੇਲਣਾ ਪੈ ਸਕਦਾ ਹੈ?
ਬਾਬਾ ਜੀ, ਇਹ ਨਾ ਇੱਕ ਸੱਚ ਆ, ਇਹ ਸਾਡੀ ਗੁਰਬਾਣੀ 'ਚ ਲਿਖਿਆ ਹੋਇਆ ਆ। ਇਹ ਲੜਾਈ ਹੋਣੀ ਆ, ਇੱਕ ਵਾਰੀ ਵਰਲਡ ਵਾਰ ਹੋਣੀ ਹੋਣੀ ਆ। ਫੇਰ ਇਹ 17 ਕਰੋੜ ਨਹੀਂ ਬਚਣਾ ਆ। ਇਧਰੋਂ ਫੌਜਾਂ ਚੜ੍ਹਦੀਆਂ, ਅਸੀਂ ਆਪਣੀ ਗੁਰਬਾਣੀ ਦੇ ਹਿਸਾਬ ਨਾਲ ਕਹਿ ਰਹੇ ਆ।
ਬਾਕੀ ਜੋ ਮਹਾਰਾਜ ਨੇ ਨਿਸ਼ਚਿਤ ਕੀਤਾ ਆ, ਹੋਣਾ ਉਹੀ ਆ। ਕੋਈ ਕਿਸੇ ਦੇ ਕਿਹਾ, ਕੋਈ ਕਿਸੇ ਦੇ ਕਿਹਾ ਨਹੀਂ ਕੁਝ ਵੀ ਹੁੰਦਾ ਵੀ ਮੈਂ ਕਹਿ ਦਿੱਤਾ ਜਾਂ ਇੱਕ ਥਰਡ ਪਰਸਨ ਨੇ ਕਹਿ ਦਿੱਤਾ। ਭਾਜੀ ਦੇਖੋ, ਬਹੁਤ ਵੱਡੇ ਵੱਡੇ ਉੱਪਰ ਸਾਡੇ ਦੇਸ਼ ਬੈਠੇ ਆ, ਇਹ ਕੋਈ ਇਦਾਂ ਨਹੀਂ ਅਟੈਕ ਹੁੰਦੇ। ਹੁਣ ਦੇਖੋ ਰੂਸ ਤੇ ਉਧਰ ਕਿੰਨਾ ਚੱਲ ਰਿਹਾ ਆ, ਕਿਹੜੀ ਲੜਾਈ ਚੱਲ ਰਹੀ ਆ, ਉਹਦਾ ਖਮਿਆਜਾ ਤਾਂ ਆਮ ਜਨਤਾ ਨੂੰ ਭੁਗਤਣਾ ਪੈ ਰਿਹਾ। ਜਿਹੜੀ ਉਹ ਥੋੜੀ ਕਹਿ ਰਹੀ ਸੀ ਵੀ ਆਪਸ 'ਚ ਲੜਾਈ ਹੋਵੇ, ਇਹ ਤਾਂ ਉੱਪਰਲੀ ਰਾਜਨੀਤੀ ਦੀ ਲੜਾਈ ਆ ਜਾਂ ਇਹਨਾਂ ਦੀਆਂ ਕੋਈ ਸੀਮਾ ਬੰਦੀ ਦੀ ਜਾਂ ਕੋਈ ਆਪਣੀ ਕਿਸੇ ਤਰੀਕੇ ਦੀ ਵੀ ਲਾ ਲਓ, ਕਿਉਂਕਿ ਇਹਨਾਂ ਕੋਲ ਰਾਜ ਨਹੀਂ ਸਹੀ ਹੋ ਰਿਹਾ। ਮੈਂ ਤਾਂ ਇਹ ਕਹੂੰਗਾ ਵੀ ਇਹ ਰਾਜ ਨਹੀਂ ਸਹੀ ਕਰ ਰਹੇ, ਕਿਉਂਕਿ ਇਹਨਾਂ ਨੇ ਸਾਡੇ ਵਿੱਚ ਫੁੱਟ ਪਾਈ ਹੋਈ ਆ ਹਰ ਧਰਮ ਦੇ ਵਿੱਚ। ਇਹ ਦੇਖੋ, ਮੇਰੀ ਗੱਲ ਸੁਣੋ, ਜੇ ਏਡੇ ਹਿੰਦੂ ਨੇ, ਇਹ ਮੁਸਲਮਾਨਾਂ ਵਾਲੀ ਜਗ੍ਹਾ ਤੇ ਵੀ ਰਾਜਨੀਤੀ ਜਾਂਦੇ, ਸਿੱਖਾਂ ਦੇ ਵੀ ਜਾਂਦੇ ਨੇ, ਹਿੰਦੂਆਂ ਦੇ ਵੀ ਜਾਂਦੇ ਨੇ, ਫਿਰ ਆਪਣੇ 'ਚ ਆਪਾਂ ਇੰਨੀ ਕੱਟੜਪੰਥੀ ਕਿਉਂ ਲਿਆ ਜਾਂਦੀ ਆ, ਹਨਾ? ਏਕ ਪਿਤਾ ਏਕਸ ਕੇ ਹਮ ਬਾਰਿਕ। ਇਸ ਆਪਾਂ ਨਿਸ਼ਚੇ ਵੀ ਇਹ ਇਸ ਨਿਸ਼ਚੇ ਦੇ ਨਾਲ ਆਪਾਂ ਚੱਲੀਏ ਵੀ ਸਾਰੇ ਪਰਮਾਤਮਾ ਵਾਹਿਗੁਰੂ ਇੱਕ ਆ। ਜੇ ਆਪਾਂ ਇਹ ਸੋਚ ਲੈ ਕੇ ਚੱਲਾਂਗੇ ਤਾਂ ਫੇਰ ਤਾਂ ਸਾਰਾ ਕੁਝ ਸਹੀ ਆ। ਤੇ ਜੇ ਅਸੀਂ ਇਹੀ ਗੱਲ ਕਹਿਣੀ ਵੀ ਇਹ ਜਿਹੜੇ 30 ਬੰਦੇ ਜਾਂ 26 ਬੰਦੇ ਮਰੇ ਨੇ ਸਿਰਫ ਇਹਨਾਂ ਤੇ ਹੀ ਆ, ਤੇ ਫਿਰ ਕੁੰਭ ਦੇ ਵਿੱਚ ਵੀ ਇੰਨੇ ਬੰਦੇ ਮਰੇ ਨੇ, ਉਦੋਂ ਨਹੀਂ ਇਹਨਾਂ ਨੇ ਕੋਈ ਪ੍ਰੋਟੈਸਟ ਕੀਤਾ? ਫਿਰ ਤਾਂ ਉਦੋਂ ਹੱਕ ਜ਼ਿਆਦਾ ਬਣਦਾ ਸੀ ਵੀ ਇਹਨਾਂ ਨੇ ਉਦੋਂ ਵੀ ਵਿਵਸਥਾ ਚੰਗੀ ਤਰ੍ਹਾਂ ਨਹੀਂ ਕੀਤੀ ਤਾਂ ਇੰਨੀ ਦੁਨੀਆ ਮਰੀ। ਉਦੋਂ ਫਿਰ ਉਦੋਂ ਨਹੀਂ ਇਹਨਾਂ ਨੇ ਬਿਆਨ ਦਿੱਤੇ?
ਠੀਕ।
ਉਦੋਂ ਹੀ ਬਣਦੇ ਸੀ ਨਾ। ਬਾਕੀ ਮੈਂ ਤਾਂ ਸਾਰਿਆਂ ਨੂੰ ਇਹ ਕਹੂੰਗਾ, ਘਰ ਬੈਠੇ ਆਪਣੇ ਬੜੇ ਵੱਡੇ ਵੱਡੇ ਵਿਦਵਾਨ ਬੈਠੇ ਨੇ ਜਿਹੜੇ ਫੇਸਬੁੱਕ ਦੇਖਦੇ ਨੇ ਤੇ ਘਰੋਂ ਬੈਠੇ ਕਮੈਂਟ ਮਾਰਦੇ ਨੇ, ਆਪਣੀ ਵੋਟ ਦਾ ਅਧਿਕਾਰ ਸਹੀ ਤਰੀਕੇ ਚੁਣੋ, ਜਿਹੜੇ ਸਹੀ ਬੰਦੇ ਨੇ ਉਹਨਾਂ ਨੂੰ ਲੈ ਕੇ ਆਓ। ਠੀਕ ਹੈ ਜੀ। ਕੋਈ ਵੀ ਮੈਨੂੰ ਅਜੇ ਤੱਕ ਦੇਖੋ, ਭਗਵੰਤ ਮਾਨ ਕਹਿ ਰਿਹਾ ਇੱਕ ਪਾਸੇ ਵੀ ਨਸ਼ਾ ਮੁਕਤ ਪੰਜਾਬ ਬਣਾਉਣਾ, ਠੀਕ ਹੈ ਜੀ। ਰੋਜ਼ ਸਾਡੇ ਸ਼ਹਿਰ ਦੇ ਵਿੱਚ ਪ੍ਰੋਟੈਸਟ ਹੋ ਰਹੇ ਆ, ਜਗ੍ਹਾ ਜਗ੍ਹਾ ਠੇਕੇ ਖੋਲ੍ਹੇ ਹੋਏ ਆ, ਕੋਈ ਸੁਪਰੀਮ ਕੋਰਟ ਦੇ ਆਰਡਰ ਦੇ ਇਹ ਚੱਲਦੇ ਨਹੀਂ ਹੈਗੇ। ਗੁਰਦੁਆਰਿਆਂ, ਮੰਦਰਾਂ, ਸਕੂਲਾਂ ਦੇ ਲਾਗੇ ਲਾਗੇ ਠੇਕੇ ਨੇ। ਪਹੁੰਚਾਓ ਯਾਰ ਸਾਡੀ ਆਵਾਜ਼, ਆ ਕੇ ਦੇਖਣ ਇੱਥੇ 100-100 ਮੀਟਰ ਦੇ ਉੱਪਰ ਗੁਰਦੁਆਰੇ ਆ, ਮੰਦਰ ਆ, ਅੱਗੋਂ ਕਹੀਏ ਤੇ ਅੱਗੋਂ ਲੜਦੇ ਆ। ਜੇ ਆਪਾਂ ਇਹਨਾਂ ਨੂੰ ਚੁਣਿਆ ਆ, ਆਮ ਜਨਤਾ ਇਹਨਾਂ ਨੂੰ ਯਾਰ ਆਇਆਂ ਨੂੰ ਸਵਾਲ ਕਰੇ, ਠੀਕ ਆ ਜੀ, ਵੀ ਤੁਸੀਂ ਕੀ ਕੀਤਾ ਸਾਡੇ ਵਾਸਤੇ? ਪਰ ਲੋਕੀ ਸਾਡੇ ਪਤਾ ਕਿੱਦਾਂ ਦੇ ਆ, ਭੋਲੇ ਆ, ਇਹ ਭੁੱਲ ਜਾਂਦੇ ਆ। ਆ ਥੋੜੇ ਦਿਨ ਸਾਰਿਆਂ ਨੇ ਦੇਖੋ ਤੁਸੀਂ ਮੋਮਬੱਤੀਆਂ ਬਾਲੀ ਜਾਂਦੇ ਆ ਯਾਰ। ਦੇਖੋ ਉਹਨਾਂ ਦਾ ਵੀ ਜਿਨ੍ਹਾਂ ਨੇ ਕੀਤਾ ਆ ਉਹਨਾਂ ਨੂੰ ਉਹਨਾਂ ਦੀ ਸਜ਼ਾ ਮਿਲਣੀ ਚਾਹੀਦੀ ਆ। ਠੀਕ ਆ ਜੀ। ਜੇ ਪਾਕਿਸਤਾਨ ਦੇ ਵਿੱਚ ਇਦਾਂ ਦਾ ਕੋਈ ਹੈਗਾ ਆ ਵੀ ਉਹ ਬੰਦਿਆਂ ਨੂੰ ਟ੍ਰੇਨਿੰਗ ਦੇ ਰਹੇ ਆ, ਤੇ ਜਿਹੜੀਆਂ ਸਾਡੇ ਉੱਪਰ ਕੰਟਰੀਆਂ ਬੈਠੀਆਂ, ਜਿਹੜੀ ਇਹਨਾਂ ਨੇ ਇੱਕ ਸੁਸਾਇਟੀ ਬਣਾਈ ਹੋਈ ਆ, ਕੀ ਉਹਨੂੰ ਕਹਿੰਦੇ ਆ, ਜਿਹੜੀ ਨੈਸ਼ਨਲਿਟੀ ਆ ਉੱਪਰ ਅਮਰੀਕਾ ਉੱਪਰ ਬੌਸ ਆ ਉਹਦੇ, ਉਹ ਬਹਿ ਕੇ ਆਪਸ ਦੇ ਵਿੱਚ ਇਹ ਹੱਲ ਕਰਨ ਨੂੰ ਕਰਨ ਕਲੀਅਰ, ਕਿਉਂ ਨਹੀਂ ਕਰਦੇ ਪਏ?
ਉਹਨੂੰ ਕਲੀਅਰ ਕਰਨ ਤੇ ਉਹਨਾਂ ਦਾ ਦੇਸ਼ਾਂ ਦਾ ਵੀ ਉਹਨਾਂ ਦਾ ਵੀ ਹੱਕ ਬਣਦਾ, ਨਹੀਂ ਤਾਂ ਫਿਰ ਆਪਾਂ ਮੋਦੀ ਸਾਹਿਬ ਇੰਨੇ ਦੌਰੇ ਕਰ ਰਹੇ, ਉਹਦਾ ਕੋਈ ਫਾਇਦਾ? ਕੋਈ ਫਾਇਦਾ ਨਹੀਂ ਹੈਗਾ ਆਪਾਂ ਨੂੰ। ਠੀਕ ਹੈ ਨਾ? ਐਵੇਂ ਆਮ ਜਨਤਾ ਦੇ ਪੈਸੇ ਦੇ ਉੱਪਰ ਸਾਡਾ ਇੱਥੇ 100 ਰੁਪਏ ਪੈਟਰੋਲ, 100 ਰੁਪਏ ਡੀਜ਼ਲ, ਹਰ ਚੀਜ਼ ਤੇ ਮਹਿੰਗਾਈ। ਇਹਨਾਂ ਨੂੰ ਬਾਬਾ ਜੀ ਕੋਈ ਫਰਕ ਥੋੜੀ ਪੈ ਰਿਹਾ। ਇੰਨੀ ਇੰਨੀ ਸਿਕਿਉਰਿਟੀ ਇਹਨਾਂ 'ਚ ਲੱਗੀ। ਮੈਨੂੰ ਦੱਸੋ, ਬਾਹਰ ਕੋਈ ਸਿਕਿਉਰਿਟੀ ਹੈਗੀ ਹੈ ਟਰੂਡੋ ਦੀ?
ਨਹੀਂ।
ਹੈ ਇਹਨਾਂ ਨੂੰ ਕਾਹਦੀ? ਉਦੋਂ ਭਗਵੰਤ ਮਾਨ ਜੀ ਆਪਣੇ ਬਣਨ ਤੋਂ ਪਹਿਲਾਂ ਪ੍ਰਧਾਨ ਮੰਤਰੀ ਕਹਿੰਦੇ ਸੀ ਮੈਂ ਸਿਕਿਉਰਿਟੀ ਲੈਣੀ, ਹੁਣ ਸਭ ਤੋਂ ਜ਼ਿਆਦਾ ਸਿਕਿਉਰਿਟੀ ਇਹਨਾਂ ਕੋਲ ਆ। ਕਾਹਦਾ ਡਰ ਆ? ਜੇ ਸੱਚੇ ਆ ਤੇ ਨਿਡਰ ਹੋ ਕੇ ਤੁਰੋ, ਠੀਕ ਹੈ? ਠੀਕ। ਸਾਡੇ ਵਾਲਾ ਕਹਿਣਾ ਸੌਖਾ ਆ ਵੀ ਮਹਾਰਾਣਾ ਰਣਜੀਤ ਸਿੰਘ ਨੇ ਰਾਜ ਕੀਤਾ, ਜਦੋਂ ਉਹਨਾਂ ਦੀ ਕੋਈ ਬਰਸੀ ਆਉਂਦੀ ਜਾਂ ਉਹਨਾਂ ਦਾ ਕੋਈ ਤੇ ਦਿਨ ਆਉਂਦਾ ਆ, ਕਹਿਣਾ ਸੌਖਾ। ਜਾਂ ਸਾਡੇ ਜਥੇਦਾਰਾਂ ਦਾ ਨਾਂ ਲੈਂਦੇ ਨੇ ਵੀ ਉਹਨਾਂ ਵਰਗੇ ਜਥੇਦਾਰ ਹੋਣੇ ਚਾਹੀਦੇ ਨੇ। ਪਹਿਲਾਂ ਬਾਬਾ ਜੀ ਆਪਣਾ ਲੈਵਲ ਤਾਂ ਆਪਾਂ ਸੈੱਟ ਕਰੀਏ, ਆਪਾਂ ਤਾਂ ਸੱਚੇ ਹੋਈਏ। ਜੇ ਆਪਾਂ ਆਪ ਹੀ ਨਹੀਂ ਸੱਚੇ ਤੇ ਆਪਾਂ ਕਿਸੇ ਨੂੰ ਵੀ ਨਹੀਂ ਆਪਾਂ ਕਹਿਣਾ ਹੈਗਾ, ਠੀਕ ਹੈ ਨਾ? ਤੇ ਬਾਕੀ ਜਿਹੜੇ ਆਪਣੇ ਜੋ ਵੀ ਉੱਥੇ ਹੋਇਆ ਆ, ਬਹੁਤ ਮੰਦਭਾਗਾ ਆ, ਕਿਉਂਕਿ ਇੱਕ ਨਿਹੱਥਿਆਂ ਤੇ ਜਾ ਕੇ ਵਾਰ ਕੀਤਾ ਆ, ਬੜੀ ਮਾੜੀ ਗੱਲ ਆ। ਜਿਹੜੇ ਬੰਦੇ ਵਾਰ ਕਰਦੇ ਆ, ਜਿਹੜੇ ਨਿਹੱਥਿਆਂ ਤੇ ਜਾ ਕੇ ਗਲ ਪੈਂਦੇ ਆ ਜਾਂ ਉਹਨਾਂ ਨੂੰ ਮਾਰਦੇ ਆ ਨਾ, ਉਹ ਬੰਦਿਆਂ ਦਾ ਕੋਈ ਧਰਮ ਨਹੀਂ ਹੁੰਦਾ। ਨਾ ਉਹ ਸਿੱਖ ਆ, ਨਾ ਉਹ ਮੁਸਲਮਾਨ ਆ, ਨਾ ਉਹ ਹਿੰਦੂ ਆ। ਕਿਸੇ ਵੀ ਦੇਸ਼ ਦੇ ਨਾਲ ਕੰਪੈਰੀਜ਼ਨ ਨਾ ਕਰੋ। ਕਸ਼ਮੀਰ ਦਾ ਮੁੱਦਾ ਅੱਜ ਦਾ ਨਹੀਂ ਚੱਲਦਾ ਪਿਆ, ਜਦੋਂ ਦਾ ਦੇਸ਼ ਆਜ਼ਾਦ ਹੋਇਆ ਉਦੋਂ ਦਾ ਹੀ ਇਹ ਚੱਲਦਾ ਪਿਆ ਆ। ਅੱਜ ਤੱਕ ਇਹ ਮਸਲਾ ਹੱਲ ਕਿਉਂ ਨਹੀਂ ਹੋਇਆ? ਏਡੇ ਏਡੇ ਵੱਡੇ ਮਸਲੇ ਹੱਲ ਹੋ ਜਾਂਦੇ, ਇਹ ਮਸਲੇ ਨੂੰ ਕੀ ਆ? ਕਰ ਦਿਓ ਮਸਲੇ ਹੱਲ, ਸਾਰਾ ਕੁਝ ਹੀ ਹੁੰਦਾ ਆ। ਪਰ ਰਾਜਨੀਤੀ ਕਿੱਥੋਂ ਕਰਨੀ ਇਹਨਾਂ ਨੇ? ਠੀਕ ਆ ਨਾ? ਰਾਜਨੀਤੀ ਆ ਬਾਬਾ ਜੀ, ਜਵਾਹਰ ਟਨਲ ਕ੍ਰਾਸ ਕਰਦੇ ਸਾਰ ਇੱਕ ਇੱਕ ਫੁੱਟ ਤੇ ਆਰਮੀ ਵਾਲੇ ਬੰਦੇ ਖੜੇ ਆ। ਜਵਾਹਰ ਟਨਲ ਜਦੋਂ ਆਪਾਂ ਕ੍ਰਾਸ ਕਰਦੇ, ਮੈਂ ਤਾਂ ਅੱਜ ਤੋਂ ਕਾਫੀ ਚਿਰ ਪਹਿਲਾਂ ਗਿਆ ਸੀ, ਉੱਥੇ ਆਰਮੀ ਦੀ ਬੰਦੇ ਪੈਦਲ ਤੁਰੇ ਆ, ਆਪਣੇ ਬੰਦੇ ਜਿਹੜੇ ਫੌਜੀ ਆ, ਜਗ੍ਹਾ ਜਗ੍ਹਾ ਛਾਣਦੇ ਪਏ ਆ। ਫਿਰ ਵੀ ਇਦਾਂ ਦਾ ਅਟੈਕ ਹੋਣਾ, ਸਵਾਲ ਤਾਂ ਬਣਦਾ ਹੀ ਆ ਨਾ। ਕਿਹਤੇ ਬਣਦਾ ਆ? ਸਰਕਾਰ ਤੇ। ਕਿੱਥੇ ਗਈ ਇਹਨਾਂ ਦੀ ਇੰਟੈਲੀਜੈਂਸੀ ਤੇ ਕਿੱਥੇ ਗਈ ਇਹਨਾਂ ਦੇ ਰਾਹ? ਕਿੰਨੀਆਂ ਏਜੰਸੀਆਂ ਆ ਇਹਨਾਂ ਕੋਲ? ਆਪਾਂ ਤਾਂ ਦੋ ਚਾਰਾਂ ਦੇ ਨਾਂ ਜਾਣਦੇ ਆ, ਪਰ ਇਹਨਾਂ ਦੀਆਂ ਫੇਲ ਆ। ਮੈਂ ਅੱਗੇ ਮੋਦੀ ਸਾਹਿਬ ਕਹਿੰਦੇ ਹੁੰਦੇ ਸੀਗੇ, ਮੈਂ ਇਹਨਾਂ ਦਾ ਪਿਛਲਾ ਬਿਆਨ ਸੁਣਿਆ ਮੋਦੀ ਸਾਹਿਬ ਦਾ ਕਿ ਵੀ ਲੈ ਜਦੋਂ ਕੋਈ ਬਾਰਡਰ ਤੋਂ ਚੀਜ਼ ਕ੍ਰਾਸ ਕਰਦੀ ਆ, ਸਾਰਾ ਕੁਝ ਪਤਾ। ਫਿਰ ਹੁਣ ਇਹਨਾਂ ਨੂੰ ਵੀ ਪਤਾ ਹੀ ਸੀ, ਇਹਨਾਂ ਨੇ ਕਿਉਂ ਨਹੀਂ ਰੋਕਿਆ? ਇਹਨਾਂ ਦਾ ਵੀ ਫਰਜ਼ ਬਣਦਾ ਆ, ਗ੍ਰਹਿ ਮੰਤਰਾਲੇ ਦਾ ਵੀ ਫਰਜ਼ ਬਣਦਾ ਆ। ਕੱਲੀਆਂ ਐਵੇਂ ਹਿੰਦੂ ਤੇ ਮੁਸਲਮਾਨਾਂ ਵਾਲੀ ਲੜਾਈ ਨਾ ਕਰੋ, ਇਹ ਤੇ ਰਾਜਨੀਤੀ ਨਾ ਕਰੋ। ਧਰਮ ਦੇ ਨਾਂ ਤੇ ਰਾਜਨੀਤੀ ਬਹੁਤ ਮਾੜੀ ਗੱਲ ਆ। ਜਿਨ੍ਹਾਂ ਨੇ ਪਹਿਲਾਂ ਕੀਤੀ ਉਹ ਵੀ ਨਹੀਂ ਰਹੇ, ਜਿਹੜੇ ਹੁਣ ਕਰਦੇ ਆ ਰਹਿਣਾ ਉਹਨਾਂ ਨੇ ਵੀ ਨਹੀਂ।
ਠੀਕ।